ਚੱਕਰ ਝੀਲ ਨਹਿਰ ਬਰਨ ਜੋਤ ਬਹੁਤ ਨਹਿਰ ਜੀ। ਰੂਪ ਰੰਗ ਰੇਖ ਵੇਖ ਕੋ ਕਹੈ ਨ ਸਿਫਤ ਕੀ। ਅਚਲ ਮੂਰਤਿ ਅਨੁਭਉ ਪੁਰਖੋ ਸ਼ਮ ਤੁਝ ਕੀਜੇ। ਕੋਟ ਇੰਦਰ ਇੰਦਰਾਣ ਸਾਹੂ ਸਾਣ ਗਣੀਜੇ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੀਤ ਨੀਤ ਬਾਣ ਤਿਨ ਕਹੇ ਜੀ। ਤਵ ਸਰਬ ਨਾਮ ਕਥਕ ਪੁੰਨ ਕਰਮ ਨਾਮ ਬਣਤ ਸਨਤ ਹੀ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲ ਪਕੜੀ ਚਾਤ੍ਰਿਕ ਗਿਰਿਆਈ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦੇਖੇ ਗੁਰ ਦਰਬਾਰੀ ਜੀਉ। ਹਾਂ ਘੋਲੀ ਜੋ ਘੋਲ ਕਮਾਈ, ਤੇ ਸੱਚੇ ਗੁਰ ਦਰਬਾਰੀ ਜੀਉ। ਸੋਈ ਸੁਣੰਦੜੀ ਮੇਰਾ ਮਨ ਤਨ ਮੌਲਾ, ਨਾਮ ਜਪੰਦੜੀ ਲਾਲੀ। ਪੰਥ ਚਲੰਦੜੀ ਮੇਰੇ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੂੜ ਪਰਾਧੀ ਤੇਰੀ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਤੇ ਮੇਰੇ ਘਰ ਬਾਤ ਨ ਪਰਿਹਾਰੀ। ਸੋ ਕਹੋ ਅਟਲ ਗੁਰ ਸੇਵੀਏ, ਅਹਿਨਿਸ ਸਹਿਜ ਸੁਭਾਈ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚੁੱਟੀਏ। ਤੁਧ ਡਿਠੀ ਸੱਚੀ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਰਗਾਹੋ। ਜਿਸ ਪਾਸ ਬੈਠਿਆ ਸੋਹੀਏ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੁਪਦੀ। ਇਕ ਓੰਕਾਰ ਸਤਿਗੁਰ ਪ੍ਰਸਾਦਿ।
ਐਸੋ ਗੁਣ ਮੇਰੇ ਪ੍ਰਭ ਜੀ ਕੀਨ। ਪੰਚ ਦੁਖ ਰੋਗ ਇਹ, ਤਨ ਤੇ ਸਗਲ ਦੂਰ ਕੀਨ। ਐਸੋ ਗੁਣ ਮੇਰੇ ਪ੍ਰਭ ਜੀ ਕੀਨ। ਪੰਚ ਦੁਖ ਰੋਗ ਇਹ, ਤਨ ਤੇ ਸਗਲ ਦੂਰ ਕੀਨ। ਰਹਾਉ। ਬਰਤਨ ਤੂਰ ਛੋਰ ਬਿਖਿਆਤੀ, ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਰੂਪ ਅਨਰੂਪ ਮੇਰੋ ਕਛ ਨ ਵਿਚਾਰਿਓ, ਪ੍ਰੇਮ ਦਿਓ ਮੈਂ ਅਲੰਗ ਬੀਨ। ਪੀਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਬਦੀਨ। ਤਿਸੀ ਕੋ ਗੁਰ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਦੀਨ। ਪੀਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਬਦੀਨ। ਤਿਸੀ ਕੋ ਗੁਰ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਦੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਾਸ ਆਤਮਾ ਨੂੰ ਲੈਵਾ, ਸਤ ਸੁਹਾਗ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੋ ਰੁੱਤ ਮਾਸ ਕਵਣ ਜਿਤ ਹੋਆ ਆਕਾਰ। ਮੇਵੜਾ ਪਾਈਆ ਪੰਡ ਪੀਰ ਜੀ ਹੋਵੈ ਵੇਦ ਪੁਰਾਣ। ਵਖਤ ਨਾ ਪਾਇਓ ਕਾਡੀਆ ਜੇ ਲੇਖਾ ਲੇਖ ਕੁਰਾਨ। ਇਕ ਵਾਰ ਨਾ ਜੋ ਹੋਵਾ, ਰੁੱਤ ਮਾਸ ਨਾ ਕੋਈ। ਜਾ ਕਰਤਾ ਸੋ ਕੀਤੇ ਸਭ, ਆਪੇ ਜਾਣੈ ਸੋਈ। ਕਿਵ।